ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਭੁੰਗਰਨੀ ਦੇ ਵਿੱਚ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਦਾ ਤਿੰਨ ਸੌ ਛਿਆਨਵੇਵਾਂ ਜਿਹੜਾ ਪ੍ਰਕਾਸ਼ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਵਿਸ਼ੇ- ਗੁਰ- ਗੁਰਦੁਆਰਾ ਪ੍ਰਬੰਧਕ ਕਮੇਟੀ ਭੁੰਗਰਨੀ, ਗੁਰੂ ਹਰਿ ਰਾਇ ਸਾਹਿਬ ਨੌਜਵਾਨ ਸਭਾ ਪਿੰਡ ਭੁੰਗਰਨੀ ਤੇ ਇਲਾਕੇ ਦੀਆਂ ਸੰਗਤਾਂ ਤੇ ਖਾਸ ਕਰਕੇ ਵਿਸ਼ੇਸ਼ ਤੌਰ ਤੇ ਜਿਹੜਾ ਸਹਿਯੋਗ ਆ ਸਾਡੇ ਐਨ ਆਰ I ਵੀਰ, ਜਿਹੜੇ ਇਸ ਪ੍ਰਕਾਸ਼ ਪੁਰਬ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਤਨ, ਮਨ ਤੇ ਧਨ ਨਾਲ ਸੇਵਾ ਵੀ ਕਰਦੇ ਆ ਔਰ ਵਿਦੇਸ਼ਾਂ ਦੇ ਵਿੱਚੋਂ ਆ ਕੇ ਸੰਗਤਾਂ ਦੇ ਵਿੱਚ ਵੀ ਉਹ ਸ਼ਾਮਲ ਹੁੰਦੇ ਆ। ਜਿਵੇਂ ਆ ਮੇਰੇ ਨਾਲ ਸਾਡੇ ਸਾਥੀ ਅਹ ਮੱਖਣ ਸਿੰਘ ਜੀ ਕੋਠੀ ਵਾਲਾ, ਰਘਵੀਰ ਸਿੰਘ ਜੀ ਸਰੋਆ, ਸਾਹਿਬ ਬਲਬੀਰ ਸਿੰਘ ਜੀ ਕੋਠੀ ਵਾਲਾ, ਬਹਾਦਰ ਸਿੰਘ ਜੀ ਜੰਜੂਆ ਤੇ ਹੋਰ ਨਗਰ ਦੀਆਂ ਸੰਗਤਾਂ ਸੰਗਤਾਂ ਜਿਹੜੀਆਂ, ਤੇ ਨਾਲ ਮੇਰੇ ਗੁਰਦਿਆਲ ਸਿੰਘ ਜਲਵੇੜਾ, ਜੋ ਲਾਗਲੇ ਪਿੰਡਾਂ ਦੀ ਸੰਗਤਾਂ ਆ, ਉਹ ਵੀ ਹੁੰਮ ਹੁਮਾ ਕੇ ਜਿਹੜੀਆਂ ਇਸ ਪ੍ਰਕਾਸ਼ ਪੁਰਬ ਦਾ ਜੋ ਅੱਜ ਨਗਰ ਕੀਰਤਨ ਪੂਰੇ ਨਗਰ ਦੇ ਵਿੱਚ ਨਿਕਲ ਨਿਕਲੇਗਾ। ਔਰ ਪਹਿਲੇ ਪੜਾਅ ਦੇ ਆ, ਮੈਂ ਕਹਿ ਸਕਦਾ ਕਿ ਕੈਮਰੇ ਵਾਲੇ ਸਾਥੀਆਂ ਨੂੰ ਵੀ ਆਹ ਜਿੰਨੀਆਂ ਸੰਗਤਾਂ ਦਾ ਪੰਡਾਲ ਦੇ ਵਿੱਚ ਬੈਠੀ ਹੈ, ਇਹ ਵੀ ਜ਼ਰੂਰ ਦਰਸ਼ਨ ਕਰਾ ਦਿਓ, ਕਿਉਂਕਿ ਪਤਾ ਲੱਗੇ ਕਿ ਕਿੰਨੀਆਂ ਕੁ ਸੰਗਤਾਂ ਦਾ ਉਤਸ਼ਾਹ ਆ ਇਸ ਪੁਰਬ ਮਨਾਉਣ ਲਈ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਐਨ ਆਰ I ਵੀਰਾਂ ਦਾ, ਇਲਾਕੇ ਦੀਆਂ ਸੰਗਤਾਂ ਦਾ। ਕੋਟਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ੍ਰੀ ਗੁਰੂ ਰਾਏ ਸਾਹਿਬ ਜੀ ਦਾ, ਸਾਰੀਆਂ ਸੰਗਤਾਂ ਦਾ। ਔਰ ਅਸੀਂ ਇਹ ਗੱਲ ਕਹਾਂਗੇ, ਇਸੇ ਤਰ੍ਹਾਂ ਪ੍ਰਮਾਤਮਾ ਸਾਰੇ ਸੰਗਤਾਂ ਨੂੰ, ਸਾਰੇ ਐਨ ਆਰ I ਵੀਰਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਤਾਂ ਕਿ ਆਉਣ ਵਾਲੇ ਜਿਹੜੇ ਵੀ ਆ ਪ੍ਰੋਗਰਾਮ ਇਸੇ ਤਰ੍ਹਾਂ ਧੂਮ-ਧਾਮ ਦੇ ਨਾਲ ਮੰਨਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।